ਫੈਕਟਰੀ ਸਾਡੇ ਦੋਨੇ ਪੂਰਮਾਂ ਦੀ ਲੀਡਰਸ਼ਿਪ ਤੇ ਵੱਖ-ਵੱਖ ਸਟੇਟਾਂ ਤੋਂ ਆਈ ਸਾਡੀ ਲੀਡਰਸ਼ਿਪ ਤੇ ਖਾਸ ਕਰਕੇ ਪੂਰੇ ਪਾਰ ਦੇ ਵਿੱਚੋਂ ਸਾਡੀਆਂ ਭੈਣਾਂ ਮਾਵਾਂ ਨੌਜਵਾਨ ਸਭ ਤੋਂ ਪਹਿਲਾਂ ਫੱਲੇ ਬਲਾਈਏ ਹੋਏ ਹਿੰਦੀ ਕਾ ਖਾਲਸਾ ਸ੍ਰੀ ਵਹਿਗੂਰ ਦੀ ਕੀ ਫਤਿਹ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਡੱਲੇਵਾਲ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀ ਔਰ ਸਾਡੇ ਵੱਲੋਂ ਸਾਹਿਬ ਨੇ ਕਿਹਾ ਵੀ ਜਿਆਦਾ ਚਿਰ ਮੇਥੋਂ ਘਬਰਾਟ ਆ ਰਹੀ ਹੈ ਛੇ ਜਿੰਮੇੜੋ ਮੈਂ ਕਿਹਾ ਜੀ ਤੁਸੀਂ 10-20 ਮਿੰਟ ਹੋ ਠਹਿਰੋ 10-20 ਮਿੰਟਾਂ ਦੇ ਵਿੱਚ ਕੁਝ ਆਗੂਆਂ ਤੋਂ ਅਸੀਂ ਮਾਫੀ ਚਾਹਾਂਗੇ ਤੇ ਕੁਝ ਨੌਜਵਾਨਾਂ ਨੂੰ ਉਸ ਤੇ ਬੁਲਾ ਲਾਂਗੇ ਮੈਂ ਇਹ ਕਰਕੇ ਸਭ ਤੋਂ ਪਹਿਲਾਂ ਜਿਹੜੇ 40 ਦਿਨ ਆਏ ਨੇ ਸੋ ਤੱਕ ਮੈਂ ਉਹ ਨੌਜਵਾਨਾਂ ਦਾ ਨਾਮ ਲੈਣਾ ਚਾਹੁੰਦਾ ਕੋਈ ਰੌਲਾ ਨਹੀਂ ਕਿ ਭਾਨਾ ਸ੍ਰੀਪੁਰ ਦੀ ਟੀਮ ਨੇ ਲਗਾਤਾਰ ਸਾਡੀ ਹਾਜ਼ਰੀ ਭਰੀ ਲੱਖਾਂ ਸਤਾਣਾ ਆਪਣੇ ਸਾਥ ਨੇ ਬੈਠਾ ਹੈ ਰਾਤ ਨੂੰ ਅਸੀਂ ਇਹਨਾਂ ਨੂੰ ਡਿਊਟੀ ਦਿੰਦੇ ਰਹੇ ਹਾਂ ਆਪਣਾ ਮੂਹਰ ਬੋਲ ਕੇ ਗਿਆ ਉਹਨਾਂ ਨੌਜਵਾਨਾਂ ਨੇ ਇਸ ਮੂਰਤੀ ਨੂੰ 40 ਦਿਨ ਰੱਖਿਆ ਸਰਕਾਰ ਵਾਰ-ਵਾਰ ਹਮਲਾ ਕਰਦੀ ਰਹੀ ਹੈ ਕਦੇ ਅਸੀਂ ਹਰਿਆਣੇ ਵਾਲੇ ਪਾਸੇ ਆ ਸਕਦੇ ਹਾਂ ਕਦੇ ਇਧਰਲੇ ਪਿੰਡ ਵਾਲੇ ਪਾਸੇ ਆ ਸਕਦੇ ਹਾਂ ਭਰਾਓ ਸਿਤੀ ਜਿਉਂ ਦੀ ਤਿਉ ਆ ਤੇ ਮੁੱਕਣ ਨਹੀਂ ਲੱਗੀ। ਕਈ ਵਾਰ ਇਹ ਹੁੰਦਾ ਵੀ ਇੱਥੋਂ ਚਲੇ ਜਾਵਾਂਗੇ। ਕਦੇ ਰਾਤ ਨੂੰ ਇਹ ਘਰ ਨਾਲੇ ਕਿ ਲੱਖਾਂ ਦਾ ਇਕੱਠ ਕਰਕੇ ਤੁਸੀਂ ਇੱਥੇ ਰਹੇ ਨਹੀਂ ਤੇ ਜੱਲੇਵਾਲ ਸਾਹਿਬ ਨੂੰ ਪੁਲਿਸ ਚਾਕੇ ਲੈ ਗਈ। ਸਿਤੀ ਜਿਉਂ ਦੀ ਤਿਉ ਆ। ਤਾਂ ਮੇਰੀ ਬੇਨਤੀ ਕਿ ਜਿਹੜੇ ਦੋਨੇ ਫੋਰਮਾਂ ਵੱਲੋਂ ਸੀ ਪ੍ਰੋਗਰਾਮ ਦਿੱਤੇ ਉਹ ਤੁਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਟਾ ਪਹਿਲਾਂ ਉਹ 3 ਤਰੀਕ ਦਾ ਪੰਜਾਬ ਬੰਦ ਸੀ ਤੇ ਪਵਾ ਅੱਜ ਜਿਹੜਾ 4 ਜਨਵਰੀ ਦਾ ਇਹ ਸਾਡੇ ਫੋਰਮਾਂ ਦਾ ਕੱਠ ਨਹੀਂ ਸੀ ਇਹ ਗੱਲੇਵਾਲ ਸਾਹਿਬ ਦੀ ਭਾਵਨਾ ਸੀ ਕਿ ਮੈਂ ਲੋਕਾਂ ਦੀ ਦਰਸ਼ਨ ਕਰਨੇ ਆ ਮੈਂ ਲੋਕਾਂ ਨੂੰ ਆਪਣੀ ਭਾਵਨਾ ਦੱਸਣੀ ਹੈ ਤੁਸੀਂ ਕੱਠ ਬਲਾਓ ਅੱਜ ਤੁਸੀਂ ਇਤਿਹਾਸ ਕੱਠ ਰਸਤਾ ਪੂਰੇ ਭਾਰ ਦੇ ਵਿੱਚ ਇੱਥੋਂ ਲੈ ਕੇ ਪਾਤੜਾ ਤੱਕ ਜਿਹੜੇ ਵਹੀਕਲ ਖੜੇ ਨੇ ਪਾਸੇ ਜਿਹੜੇ ਖੜੇ ਨੇ ਤੇ ਕੁਝ ਜਿਹੜਾ ਰਾਹ ਦੇ ਵਿੱਚ ਐਕਸੀਡੈਂਟ ਹੋਏ ਨੇ ਮੈਂ ਉਹਨਾਂ ਪਰਿਵਾਰਾਂ ਨਾਲ ਵੀ ਤੇ ਜਿਹੜੇ ਸਾਡੇ ਕੁਝ ਨੁਕਸਾਨ ਹੋਇਆ ਹੈ ਤਾਂ ਉਹਨਾਂ ਤੋਂ ਵੀ ਅਸੀਂ ਮਾਫੀ ਵਿੱਚ ਆਉਂਦੇ ਆ ਤੇ ਸਰਕਾਰ ਨੂੰ ਤਸਦੀਕ ਦੇ ਦਿੰਦੇ ਆ ਕਿ ਜਿਹੜੇ ਸਾਡੇ ਨੌਜਵਾਨਾਂ ਦੇ ਸਾਡੀਆਂ ਭੈਣਾਂ ਦੇ ਸੱਟਾਂ ਵੱਡੀਆਂ ਉਹਨਾਂ ਦੀ ਤੁਰਤ ਸਰਕਾਰ ਸੰਭਾਲ ਕਰੇ ਉਹ ਸਰਕਾਰੀ ਹਸਪਤਾਲ ਦੇ ਵਿੱਚ ਰ ਕੋਈ ਡਾਕਟਰ ਨਹੀਂ ਜਾ ਦੇ ਉਹ ਤੇ ਨਹੀਂ ਚੰਗਾ ਡਾਕਟਰ ਤਾਂ ਉਹਨੂੰ ਰੈਫਰ ਕਰਵਾ ਕੇ ਉਹਦਾ ਇਲਾਜ ਕਰਵਾਵੇ। ਅਗਰ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਉਹਨਾਂ ਪਰਿਵਾਰਾਂ ਦੇ ਨਾਲ ਮੈਨੂੰ ਲੱਗਿਆ ਕਿ ਖਬਰ ਆਈ ਹੈ ਇੱਕ ਦੋ ਕਿਸਾਨ ਫਸਿਸ਼ ਹੋ ਗਏ। ਤਾਂ ਤੁਸੀਂ ਜਿਹੜੇ ਸਮਾਪਤੀ ਵੇਲੇ ਬਹੁਤ ਵੱਡੀਆਂ ਬਸਾਂ ਰਾਮ ਦੇ ਨਾਲ ਜਾਣਾ ਤੁੰਦਾ ਮੌਸਮ ਹੈ। ਮੈਂ ਜਿਆਦਾ ਟਾਈਮ ਨਹੀਂ ਲੈਂਦਾ ਜਿਹੜੇ ਪ੍ਰੋਗਰਾਮ ਦੇਣਾ ਅਗਲਾ। ਥੱਲੇ ਨਹੀਂ ਜਾਣਾ। ਓਏ ਆ ਜਾ ਹੁਣ। ਪੁੱਛ ਰਹੇ ਸੀ। ਬਈ ਅਗਲਾ ਪ੍ਰੋਗਰਾਮ ਕੀ ਹੈ? ਅਗਲਾ ਪ੍ਰੋਗਰਾਮ ਭਰਾਵੋ ਉਸ ਦਿਨ ਤੱਕ ਹੋ ਸਕਦਾ ਡੱਲੇਵਾਰ ਪਹੁੰਚੇ ਕਿ ਨਾ ਪਹੁੰਚੇ 40 ਦਿਨ ਹੋ ਗਏ ਅੱਜ ਲਗਭਗ ਸਵਾ ਮਹੀਨਾ ਜਿਹੜੀ ਉਹਨਾਂ ਦੀ ਸਥਿਤੀ ਆ ਤੁਸੀਂ ਦੋ ਕਮੈਂਟਾਂ ਤੋਂ ਭਾਵ ਲਓਗੇ ਪਰ ਜਿਵੇਂ ਅੱਜ ਜੁੜੇ ਹੋ ਐਸ ਭਾਵਨਾ ਨਾਲ ਜੁੜੇ ਰਹੋ ਬੜੀ ਕੋਸ਼ਿਸ਼ ਹੋ ਰਹੀ ਆ ਸਰਕਾਰ ਦੀ ਕਿ ਐਮਐਸਪੀ ਗ੍ਰਾਮਤੀ ਥੋੜਾ ਦੱਸਿਆ ਜਾਵੇ ਸੁਭਾਮੀ ਨਾ ਸਮੀ ਰਿਪੋਰਟ ਥੋੜੀ ਦੱਸੀ ਜਾਵੇ ਚਾਂਦੇ ਮੋੜ ਦੇ ਵਿੱਚ ਡਰਾਫਟ ਲਿਆ ਕੇ ਸਟੇਟਾਂ ਨੂੰ ਉਹਦੇ ਪ੍ਰਚਾਰ ਕਰਾ ਕੇ ਐਮਐਸਟੀ ਗਰੰਟੀ ਕਾਨੂੰਨ ਹੌਲਾ ਕੀਤਾ ਜਾਵੇ ਇਹ ਦਿੱਲੀ ਦੇ ਵਿੱਚ ਹੋਇਆ ਆਪਣੇ ਨਾਲ ਜਦੋਂ ਤਿੰਨੇ ਕਾਨੂੰਨ ਰੱਦ ਕਰਵਾ ਕੇ ਆਏ ਆ ਉਦੋਂ ਕੁਸ਼ਾ ਤੁ ਅਸੀਂ ਵੀ ਕਹਿੰਦੇ ਸੀ ਕਿ ਹਾਥੀ ਲੱਗ ਗਿਆ ਊਸ਼ ਰਹਿ ਗਈ ਤੇ ਅੱਜ ਕਹਿੰਦੇ ਹਾਥੀ ਆ ਊਸ਼ ਲੱਗ ਭਾਬੂ ਵਿਚਾਰਤਾ ਕਰੋ ਅਸੀਂ ਕਹਿ ਕੇ ਆਏ ਉਹਦੇ ਕਿ 10 ਦਿਨ ਹੋਰ ਬੈਠਦੇ ਮਨਾਜੇ ਹੁੰਦੇ ਮੰਗਾ ਡੱਲੇਵਰ ਸਾਹਿਬ ਆੜਿਆ ਇਸ ਗੱਲ ਤੇ ਤੇ ਵਿਸ਼ਵਾਸ ਵੀ ਕਰਕੇ ਆਸੀਂ ਲੋਕਾਂ ਨੂੰ ਕਿ ਜੇ ਜਿਉਣਾ ਰਿਹਾ ਐਮਐਸਪੀ ਤੇ ਲੜਾਂਗੇ ਅੱਜ ਉਸ ਸਥਿਤੀ ਦੇ ਵਿੱਚ ਤੁਹਾਡੇ ਸਾਰੇ ਆ ਪੈਸ ਕਰਕੇ ਕਾਨੂੰਨ ਕੋਈ ਵੱਡਾ ਨਹੀਂ ਹੁੰਦਾ ਕੋਈ ਕਾਨੂੰਨ ਛੋਟਾ ਨਹੀਂ ਹੁੰਦਾ ਜਦੋਂ ਲੋਕ ਵਰਤੈ ਸਾਰੇ ਰੱਦ ਹੋ ਜਾਂਦੇ ਨੇ ਇਹ ਕਰਵਾ ਕੇ ਰਾਹਾਂਗੇ ਕਿੰਨਾ ਜੀ ਵੱਡਾ ਹੋਵੇ ਉਹ ਖਾਸ ਕਰਕੇ ਸਾਡੇ ਦੋਨਾ ਫਰਮਾਂ ਦੀ ਸਾਂਝੀ ਬਣੀ ਹੈ ਕਿ 10 ਜਨਵਰੀ ਨੂੰ ਜਿਹੜੇ ਸਵਾਲ ਉੱਠਦੇ ਸੀ ਇਹ ਮੋਰਚਾ ਪੰਜਾਬ ਦਾ ਇਹ ਮੋਰਚਾ ਹਰਿਆਣੇ ਦਾ ਤੇ ਦੋ ਗੱਲਾਂ ਤੁਹਾਡੇ ਸਾਹਮਣੇ ਹੈ ਤੇ ਗ੍ਰੀਕ ਦਾ 50 ਬੰਦ ਚਾਰ ਦਾ ਪ੍ਰੋਗਰਾਮ ਆਜੇ ਥੋਂ ਵਾਲਾ ਤੇ 30 ਜਨਵਰੀ ਨੂੰ ਪੂਰੇ ਪਾਰ ਦੇ ਵਿੱਚ ਮੋਦੀ ਸਰਕਾਰ ਦੇ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਲਈ ਪੁਤਲੇ ਸਾਰਾਗੇ ਇੱਕ ਇੱਕ ਵੀ ਕੋਈ ਸਟੇਟ ਨਹੀਂ ਲੈਣੀ ਤਾਂ ਜਿਵੇਂ ਤੁਸੀਂ ਆਹਾ ਪ੍ਰੋਗਰਾਮ ਲਾਗੂ ਕੀਤੇ ਨੇ 10 ਜਨਵਰੀ ਨੂੰ ਕੋਈ ਵੀ ਪਿੰਡ ਕੋਈ ਵੀ ਸ਼ਹਿਰ ਕੋਈ ਵੀ ਕਸਬਾ ਇਹ ਸਰਕਾਰ ਦਾ ਪੁਤਲਾ ਫੁੱਟਾ ਵਗੈਰਾ ਨਹੀਂ ਰਹਿਣਾ ਸਾਡੇ ਦੋਨੇ ਫੋਰਮਾਂ ਦੀ ਇਹ ਸੈਂਟੀ ਬਣੀਆ 10 ਜਨਵਰੀ ਨੂੰ ਮਨਜ਼ੂਰ ਹੈ ਸਾਰਿਆਂ ਨੂੰ ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਜਿਹੜੀ ਤੁਸੀਂ ਸਵੇਰ ਤੋਂ ਹੀ ਤੁਹਾਡੀ ਆਸ਼ਾ ਸੀ ਕਿ ਡੱਲੇਵਾਲ ਸਾਹਿਬ ਸਟੇਜ ਤੇ ਆਉਣਗੇ ਕਿ ਨਹੀਂ ਆਉਣਗੇ ਉਹ ਤੁਹਾਡੇ ਨਾਲ ਜਿੰਨੀ ਕੁ ਉਹਨਾਂ ਦੀ ਕੋਸ਼ਿਸ਼ ਹੋਈ ਲਾਗ ਵੀ ਜਿਹੜੇ ਦੋ ਸ਼ਬਦ ਤੁਹਾਡੇ ਲਈ ਬੋਲਣਗੇ ਮੈਂ ਸਾਰਿਆਂ ਨੂੰ ਜਿਹੜੇ ਸਾਡੇ ਅਸੀਂ ਬੁਲਾ ਰਹੇ ਨੂੰ ਨਹੀਂ ਬੁਲਾ ਸਕੇ ਬਹੁਤ ਬਸਾਂ ਹਜੇ ਪਿੱਛੇ ਆ ਰਹੀਆਂ ਮੋਰਚੇ ਤੇ ਨਹੀਂ ਆ ਰਹੀਆਂ ਉਹਨਾਂ ਸਾਰਿਆਂ ਤੋਂ ਜਿਹੜੀਆਂ ਵੀ ਦਿੱਕਤਾਂ ਆਈਆਂ ਉਹਨਾਂ ਤੋਂ ਮਾਫੀ ਚਾਹੁੰਦਾ ਖਾਸ ਕਰਕੇ ਜਿਹੜੇ ਸੰਤ ਮਹਾਪੁਰਸ਼ਾਂ ਨੇ ਲੰਗਰ ਲਾਇਏ ਨੇ ਸਾਡੇ ਨੇੜਲੇ ਪਿੰਡਾਂ ਨੇ ਲੰਗਰ ਲਾਇਏ ਨੇ ਇਸ ਮੋਰਚੇ ਨੂੰ ਜਾਣ ਪਾਈਆ ਉਹਨਾਂ ਦਾ ਵੀ ਬਹੁਤ ਬਹੁਤੋਂ ਧੰਨਵਾਦ ਉਹ ਵਾਹਿਗੁਰੂ ਜੀ ਦਾ ਸਾ ਸਵਾਗਤ ਮਾਜਾ